ਅੰਮ੍ਰਿਤਸਰ ਪੁਲਿਸ ਵੱਲੋਂ ਜੁਗਾੜੂ ਰੇਡੀਆਂ ਖਿਲਾਫ ਵੱਡਾ ਕਦਮ ਚੁੱਕਿਆ ਗਿਆ ਹੈ ਹੁਣ ਸ਼ਹਿਰ ਵਿੱਚ ਚੱਲ ਰਹੀਆਂ ਸਾਰੀਆਂ ਹੀ ਜੁਗਾੜੂ ਰੇਡੀਆਂ ਨੂੰ ਬੌਂਡ ਕੀਤਾ ਜਾਵੇਗਾ ਪੁਲਿਸ ਵੱਲੋਂ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਕਿ ਜਿਨ੍ਹਾਂ ਜੁਗਾੜੂ ਰੇਡੀਆਂ ਕੋਲ ਨੰਬਰ ਪਲੇਟ ਜਾਂ ਦਸਤਾਵੇਜ਼ ਨਹੀਂ ਹਨ ਉਹਨਾਂ ਉੱਤੇ ਤੁਰੰਤ ਚਲਾਨ ਕੀਤਾ ਜਾਵੇ ਤੇ ਵਾਹਨਾਂ ਨੂੰ ਬੌਂਡ ਕਰ ਲਿਆ ਜਾਵੇ ਅੱਜ ਅੰਮ੍ਰਿਤਸਰ ਦੇ ਹਾਲ ਗੇਟ ਦੇ ਬਾਹਰ ਟ੍ਰੈਫਿਕ ਪੁਲਿਸ ਵੱਲੋਂ ਵਿਸ਼ੇਸ਼ ਡਾਕਾ ਲਗਾਇਆ ਗਿਆ ਜਿੱਥੇ ਜੁਗਾੜੂ ਰੇੜੀਆਂ ਨੂੰ ਰੋਕ ਕੇ ਚਲਾਨ ਕੀਤੇ ਗਏ ਅਤੇ ਉਹਨਾਂ ਨੂੰ ਬੌਂਡ ਕੀਤਾ ਗਿਆ। ਦੂਜੇ ਪਾਸੇ ਜੁਗਾੜੂ ਰੇੜੀ ਚਾਲਕਾਂ ਵੱਲੋਂ ਇਸ ਕਾਰਵਾਈ ਦਾ ਵਿਰੋਧ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਹੈ ਕਿ ਉਹ ਪਿਛਲੇ 15 ਸਾਲਾਂ ਤੋਂ ਇਹ ਰੇੜੀਆਂ ਚਲਾ ਰਹੇ ਨੇ ਪਰ ਹੁਣ ਅਚਾਨਕ ਉਹਨਾਂ ਨੂੰ ਰੋਕ ਕੇ ਬੌਂਡ ਕੀਤਾ ਜਾ ਰਿਹਾ ਹੈ। ਚਾਲਕਾਂ ਨੇ ਰੋਸ ਪ੍ਰਗਟਉਂਦਿਆਂ ਕਿਹਾ ਹੈ ਕਿ ਆਨਲਾਈਨ ਚਲਾਨ 15000 ਰੁਪਏ ਦਾ ਕੱਟਿਆ ਜਾ ਰਿਹਾ ਹੈ ਜੋ ਗਰੀਬ ਆਦਮੀ ਲਈ ਭਰਨਾ ਸੰਭਵ ਨਹੀਂ ਹੈ। ਮੇਰਾ ਪ੍ਰਦੀਪ ਕੁਮਾਰ ਜੀ ਕੀ ਗੱਲ ਪਾ ਰੋ ਜਿਹੜਾ ਗੱਲ ਬਾਤ ਹੈ ਸਬਜ਼ੀ ਵੇਚੀ ਦੀ ਮਾਰਾ ਰੇੜੀ ਗੱਡੀ ਅੱਗੇ ਆ ਛਾਤੀ ਮਾਰੋ ਆਈ 200 200 ਥੋੜੀ ਦਿਹਾੜੀ ਬੰਦੀ ਸਾਰੀ ਖਾੜੀ ਸਵੇਰ ਦੀ ਗੱਡੀ ਲਾਈ 10 ਵਜੇ ਗੱਡੀ ਲਾਈ ਜੇ ਇੱਕ ਵਾਰ ਚੱਲਦਾ ਹਿਸਾਬ ਲਓ ਆਈ ਰੁਪਇਆ 200 300 ਰੁਪਏ ਕਮਾਈ ਜਾਵਾ ਸਾਡਾ ਸ਼ਹਿਰ ਨੂੰ ਧੱਕਾ ਕਰਦੇ ਨੇ ਅੱਬਾ ਨੂੰ ਆਕੇ ਸਾਨੂੰ ਇੱਕ ਰੀ ਸ਼ਬਦੋਂ ਵਾਰਨਿੰਗ ਦੇ ਦੋ ਅਗਰ ਤਾਂ ਨਹੀਂ ਕੰਮ ਕਰਦੇ ਇਹਦਾ ਠੀਕਾ ਨਹੀਂ ਵਿਕਾਨ ਸ਼ਰਮਾ ਨਾਲੇ ਬਹੁਣਾ ਨਾ ਬੜੀ ਗਾੜੀ ਕੱਲੋ ਰੋਕਿਆ ਹਾਂਜੀ ਰੋਕਿਆ ਕਰ ਰੋਕਿਆ ਕਹਿੰਦੇ ਗੱਡੀ ਚੜੀ ਨਹੀਂ ਜਾਏਗੀ ਦੱਸੋ ਇਹ ਕੋ ਚੋਰੀ ਕਰਨੇ ਗੱਡੀ ਸਭਲੇ ਅੱਛਾ ਹੁਣ ਸ਼ਰਿਆਂ ਪੰਜਾਬ ਚਿੱਟਾ ਵਿਗਨ ਦਾ ਕਾਲਾ ਵਿਗਨ ਨੂੰ ਰੋਕਦਾ ਨਹੀਂ ਪਿਆ ਅਈ ਇੱਥੇ 200 ਨਹੀਂ 400 ਕਮਾਣਾ ਸਾਡੀ ਗੱਡੀ ਸਵੇਰ ਦੀ ਲਈ ਰਵੱਸਿਆ ਲੋ ਹੁਣ 40 ਕਿਲੋ ਕਹਿੰਦੇ ਤਾਂ ਚਾਰਾਂ ਕਰਦਾ 15-11 ਰਾਜੀ ਦੋ ਬਣਾਂ ਜੀ ਚਾਰਾਂ ਚਲਾ ਪਤਾ ਨਹੀਂ ਸਾਨੂੰ ਉਪਰ ਹਨ ਪਰ ਬੰਦੇ ਆ ਵੇਖੋ ਜੀ ਸਾਡਾ 15 ਚਾਰਾਂ ਕਰਦਾ ਜੀ ਅਈ ਗੱਡੀ ਸੋਕਦਣ ਲੱਗੇ 64 ਖਲਾ ਕੇ ਹਸਾ ਲੋ ਦੋ ਗੱਡੀ ਸਾਡੀ ਫੜੀ ਇੱਕ ਭਰਾ ਦੀ ਇੱਕ ਮੇਰੀ ਹਾਵ ਲੋ ਦੋਵਾਂ ਦਾ ਦੋਵਾਂ ਜਰਾ 15 ਬਨਾਮ ਆਏ ਤਾਂ ਮਰੇ ਕੋਈ ਕਾਕਾ ਦੇ ਕੋਈ ਕਿਛੇ ਕਿ ਡਰਗਾ ਦੇ ਆ ਬੇ ਅਸੀਂ ਭਰਾਵਾਂ ਸਾਲੋ ਸਿਰੇ 5 ਜਣੇ ਕਰੋਠੇ ਗੇਸ ਹਾਲੋ ਦੋਵੇਂ ਸਰਦੀ ਦਾ ਦੋਵੇਂ ਸਭੀਆ ਉਹ ਗੱਡੀਆਂ ਤੋਂ ਮੇ ਲੱਗੀਆਂ ਨੇ ਗੱਡੀਆਂ 15 ਹਜ਼ਾਰ ਦਾ ਚਲਾਂ ਕਰ ਤਾਂ ਦੋਵਾਂ ਦਾ 15-15 ਹਜ਼ਾਰ ਦਾ ਪਤਾ ਨਹੀਂ ਸਾਨੂੰ ਨੌਲੇਜ ਨਹੀਂ ਲੱਗੀ ਦੱਸਾਂ ਵੀ ਕੋਈ ਦੇਣਾ ਤੇ 15 ਜਹਰ ਗੱਡੀਆਂ ਵੇਲੀਆਂ ਕਰੋ ਤੁਹਾਡੀ ਗੱਡੀ ਲੈ ਚੱਲਣੇ ਸੋਈ ਜੀ ਤੁਹਾਨੂੰ ਕੀ ਕਹਿਣ ਕੀ ਦੇ ਆ ਸਾਨੂੰ ਕਹਿੰਦੇ ਗੱਡੀਆਂ ਵੇਲੀਆਂ ਕਰੋ ਜੀ ਅੱਛਾ ਕਾਈ ਕਿਸ ਗੱਡੀ ਵੇਲੇ ਮੋੜੇ ਸਮਾਨ ਕਿੱਥੇ ਵੇਚਣਾ ਸਰਦਾਰ ਜੁਲਰੀ ਦਾ ਹੈ ਜਾਂ ਰੇੜੀ ਦਾ ਸਹਦ ਮਾਨ ਦਾ ਹੈ ਸਮਾਨ ਅੱਛਾ ਕੀ ਕਹਿੰਦੇ ਵੀ ਉਹ ਸਮਾਨ ਲਾੜੋ ਸਮਾਨ ਲਾੜੋ ਤੇ ਗੱਡੀ ਲੱਗ ਨਾਲ ਲੈ ਕੇ ਚਲੋ ਬੰਦਾ ਤਾਂ ਨਹੀਂ ਗਰੀਬ ਮਾਰ ਹੋ ਰਹੀ ਹੈ ਕਿਉਂਕਿ ਸਾਰੀ ਭੈੜੀ ਤੋਂ 100 200 ਆਹੀ ਹੱਥ ਬੱਲਾ ਬੜਾ ਜੋੜਿਆ ਪੁਲਿਸ ਅਫਸਰਾਂ ਨੇ ਹੱਥ ਗੱਡੀ ਤੱਕ ਨਹੀਂ ਕਿ ਮਹਾਰਾ ਜਾਂਦਾ ਕਰ ਪਾਕਿਸਤਾਨ ਕਰੋ ਦੁਬਾਰਾ ਕੰਮ ਨਹੀਂ ਹੋਏਗਾ ਅਸੀਂ ਆਪਣੀ ਦੂਜੀ ਰੈਡੀ ਰਸਕੇ ਲਿਆਉਂਗਾ ਤੇ ਉਹਦਾ ਵੇਚ ਲਾਂ ਕਰਾਂਗੇ। ਇੱਕ ਵਾਰ ਸਾਨੂੰ ਜਾਣ ਦੋ। ਰੈਡੀ ਦੇ ਅੱਗੇ ਨੰਬਰ ਵੀ ਨਹੀਂ ਹੈਗਾ, ਨੰਬਰ ਵਾਰੀ ਤਾਂ ਨਹੀਂ ਗਿਆ। ਨੰਬਰ ਨੰਬਰ ਸਾਨੂੰ ਕੋਈ ਨਹੀਂ ਗਿਆ। ਮਹਾਰਾਜ ਇਹਨਾਂ ਨੇ ਕਿਹਾ ਗੱਡੀ ਨਹੀਂ ਆਈ ਇਸ ਤਰ੍ਹਾਂ ਕਹਿੰਦੇ ਸਾਨੂੰ। ਲਾਇਸੈਂਸ ਵੀ ਹੈਗੇ ਆ। ਸਾਕੋ ਦੇ ਕੋਲ ਆ ਘਰ ਸਭ ਦੇ ਕੋਲ ਆ, ਪੂਲ ਆ। ਲਾਇਸੈਂਸ ਵਾਰਤੀ ਸਾਕੋ ਦੇ ਕੋਲ ਸਾਕੋ ਦੇ ਹੈਗਾ ਘਰ ਪਿਆ ਆਪਣੇ ਕੋਲ। ਟ੍ਰੈਵਲ ਲਾਇਸੈਂਸ ਹੈਗਾ ਨਾ। ਆਸਾ ਕੋ ਘਰ ਪਿਆ ਆਪਣੇ ਕੋਲ। ਘਰ ਪਿਆ। ਸਾਕੋ ਘਰ ਪਿਆ ਨਾਂ ਲੈ ਨਹੀਂ ਲੱਗ ਜਾਈਦਾ ਸੀ। ਤੁਸੀਂ ਦੱਸਿਆ ਵੀ ਮੇਰੇ ਕੋਲ ਘਰ ਹੈ। ਹਾਂਜੀ ਕਿੰਨੇ ਦੱਸਿਆ ਸਾਕੋ ਦੱਸਿਆ ਸਾਰਾ ਨੂੰ। ਇਹ ਸਾਨੂੰ ਜਾਣ ਦੋ। ਹਾਂਜੀ ਕਿੰਨੇ ਜਿਹੜਾ ਰੇੜੀ ਚਲਾ ਰਹੇ ਹੋ ਮੈਂ ਰੇੜੀ ਸਰ 10 ਸਾਲਾਂ ਚਲਾ ਰਹੇ ਹਾਂ ਕਿੰਨੇ ਚਿਰ ਤੋਂ 10 ਸਾਲਾਂ ਤੋਂ ਚਲਾ ਰਿਹਾ ਰੇੜੀ ਸਰ 10 ਸਾਲ ਜਿਗਰੋ ਕਿਹਾ ਜੀ ਨਹੀਂ ਆ ਜੀ ਤੜੀ ਹੋ ਗਿਆ ਜੀ ਡੇਲੀ ਇਤਨਾ ਲੱਗਦੇ ਹਾਂਜੀ ਡੇਲੀ ਹਾੜੀ ਸਾਹਮਣੇ ਦੁਕਾਨ ਹੈ ਜੀ ਅੱਛਾ ਤੁਹਾਡਾ ਕਿੰਨਾ ਚਲਾਣਾ ਹੋਇਆ ਐ ਮੈਨੂੰ ਪਤਾ ਨਹੀਂ ਮੇਰੇ ਕੋਲ ਐਸਲੇ ਪੈਈ ਬਸ ਤਾਂ ਦੱਸਿਆ ਨਹੀਂ ਵੀ ਕਾਦੀ ਕਲਾ ਚਲਾਣ ਕੀਤਾ ਗਿਆ ਤੁਹਾਡਾ ਸਰ ਉਹ ਕੰਨੇ ਜਗਾੜੂ ਰੇੜੀ ਹੈਗੀ ਉਸਰ ਤੇ ਤੁਹਾਡੀ ਵੀ ਰੇੜੀ ਲਾਣ ਲੈ ਕੇ ਚੱਲੇ ਹਾਂ ਹਾਂਜੀ ਰੇੜੀ ਮੇਰੀ ਉੱਥੇ ਲਾਣਾ ਕਰਾ ਲਈ ਜਮਾ ਅੱਛਾ ਕਰਾ ਲਈਏ ਹਾਂਜੀ ਇਹਦੀ ਬਰਦਾਨੀ ਜਲੀ ਮਾਰ ਹੋ ਰਹੀ ਹੈ ਇੱਕੋ ਇੱਕੋ ਸਾਧਨ ਸੀਗਾ ਦਾ ਡੱਕਮਾਈਦਾ ਉਹ ਹੀ ਨਾਲ ਲੱਗਿਆ ਸਰ ਗਰੀ ਮਾਰ ਤੇ ਹੋ ਰਹੀ ਹੈ ਜੇ ਮੈਂ ਕਿਰਾਏ ਤੇ ਰਹਿਣਾ ਮੇਰਾ ਖਰਚਾ ਇਹਨਾ ਸਿੱਖੋ ਰੋਟੀ ਖਾਏਗਾ ਬੰਦਾ ਇੱਕ ਰਾਏ ਰਾਰ ਬੰਦਾ ਆ ਰੋਟੀ ਪਣੀ ਪੈ ਤੇ ਖਚ ਲਾਏਗਾ ਇੱਕ ਪਾਸੇ ਸਰਕਾਰ ਗਿਆਨ ਦੀ ਗਰੀਬਾਂ ਦੀ ਸਰਕਾਰ ਹੈ ਇੱਕ ਪਾਸੇ ਕੋਈ ਗਰੀਬਾਂ ਦੀ ਮਤ ਨਹੀਂ ਕਰਦਾ ਮੈਂ ਕਿਰਾਏ ਤੇ ਰਹਿਣਾ ਮੇਰਾ ਅਜੇ ਤੱਕ ਮਕਾਨ ਨਹੀਂ ਲੱਭਿਆ ਮੈਨੂੰ 10 ਸਾਲ ਹੋ ਗਏ ਮੈਂ ਕਿਰਾਏ ਤੇ ਰਹਿੰਦਾ ਬੱਚੇ ਮੇਰੇ ਜਵਾਨ ਹੈ ਪ੍ਰਾਈਵੇਟ ਸਕੂਲ ਹੈ ਸਰਕਾਰੀ ਸਕੂਲ ਪੜਾਉਂਦੇ ਆ ਕਿਉਂ ਨਾ ਫਿਊਚਰ ਕੀ ਬੱਚੇ ਮੇਰੇ ਦਾ ਪ੍ਰਾਈਵੇਟ ਸਕੂਲਾਂ ਪੜ ਕੇ ਕੀ ਕਰਨਗੇ ਸਰਕਾਰੀ ਵਾਲਿਆਂ ਤੋਂ ਅੱਗੇ ਨਹੀਂ ਆਉਣ ਦੇ ਪ੍ਰਾਈਵੇਟ ਵਾਲੇ ਸਰਕਾਰ ਕੀ ਕਰਨੀ ਪਈ ਸਾਡੇ ਆ ਤੇ ਪਹਿਨੀ ਕੀਤਾ ਸਰਕਾਰ ਨੇ ਜਿਉਂ ਜੰਮੇ ਜਿਉਂ ਸਾਡੇ ਪ੍ਰਯੋਗ ਦਾ ਤੇ ਰੱਖਿਆ ਚਲਾਉਂਦੇ ਰਹੇ ਮੈਂ ਦਾਦਾ ਰੱਖਿਆ ਜਿਉਂ ਮੇਰਾ ਪਰਦਾਦਾ ਰੱਖਿਆ ਚਲਾਉਂਦਾ ਰਿਹਾ ਅੱਜ ਤੱਕ ਇਹਨਾਂ ਨੇ ਕੀ ਕੀਤਾ ਸਾਡੇ ਵਾਸਤੇ ਅੱਲਾਹ ਜੀ ਇੱਕ ਕੋ ਇੱਕ ਸਾਰਾ ਪਿਕਾ ਕੀ ਕਿਉਂ ਹਾਂਜੀ ਅੱਜ ਪੁਆਇੰਟ ਕਰ ਕੋਈ ਪੁਆਇੰਟ ਕਰਦਾ ਸਰ ਹੌਣ ਗਰੀਬੰਦਾ ਕੀ ਕਰੇਗਾ ਕੱਲ੍ਹ ਰਹੀ ਇਹੋ ਜੀ ਕਾਰਵਾਈ ਕਰਨ ਤੋਂ ਪਹਿਲਾਂ ਤੁਹਾਨੂੰ ਕੋਈ ਵਾਰਨਿੰਗ ਦੇਣੀ ਚਾਹੀਦੀ ਵਾਰਨਿੰਗ ਤਾਂ ਸਰ ਦੇਣੀ ਚਾਹੀਦੀ ਇੱਥੇ ਉਹ ਗਰੀਬ ਆਂਦਾ ਜੱਕ ਦਾ ਮਗਲਿਆਂ ਦੇ ਜਿਹੜਾ ਲੈੰਡਰ ਮੇਰੇ ਕਰਜ਼ੇ ਹੀ ਸੱਥੇ ਚੜਿਆ ਇਹਨੇ ਸਰਕਾਰ ਨੇ ਇਹ ਨਹੀਂ ਹੋਜਿਆ ਵੀ ਇੱਥੇ ਕਰਜ਼ਾ ਹੋਈਆ ਕਰਜ਼ਾ ਕਿਤਾਂ ਲਾਏਗਾ ਕਿਉਂ ਹੀ ਕੋਈ ਨਹੀਂ ਕੋਈ ਬੈਲੀਅਰ ਨਹੀਂ ਕਿਉਂਕਿ ਰੋਟੀ ਖਾਏਗਾ ਇਹ ਤੁਹਾਨੂੰ ਦੋਹਾਂ ਕਰਜ਼ਾ ਇੱਕ ਅਰਧਾ ਕਿਰਾਇਆ ਦੇਵੇ ਕੀ ਕਰੇਗਾ ਜਾਂ ਮੈਂ ਕਿਰਾਇਆ ਦਵਾਂ ਲੋਕਾਂ ਦਾ ਜਾਂ ਕਰਜ਼ੇ ਲਵਾਂ ਜਾਂ ਬੱਚੇ ਬਣਾਵਾਂ ਕੋਈ ਗਰੀਬਾਂ ਦੇ ਕੋਈ ਸੁਣਵਾਈ ਨਹੀਂ ਘਰੇ ਤੇ ਜਿਹੜੇ ਡੰਗਰਾ ਵਾਲੇ ਸਾਬੇ ਜਿੰਨਾ ਮਾਨਕ ਨਾ ਦੁਖੀ ਹੋ ਜਾਂਦਾ ਮਾਨਕ ਨਾ ਦੁਖੀ ਹੋਣ ਸਾਰੇ ਗਰੀਬਾਂ ਦੇ ਡੰਗਰਾ ਕੋਈ ਜਿੱਤਰ ਮਰਜੀ ਧੱਕ ਦਿੰਦੇ ਜਿੱਤਰ ਮਰਜੀ ਕੋਈ ਰਖਸ਼ੇ ਵਾਲੇ ਕੋਈ ਉਧਰ ਕਾਇਨ ਕੋਈ ਉਧਰ ਕਾਇਨ ਕੋਈ ਕਾਨੂੰਨ ਤੁਹਾਡਾ ਕਾਡ ਰੋਜ਼ਗਾਰ ਕੋਈ ਹੁਣ ਸਰ ਕਰਨਾ ਕੀ ਹੈ ਰੇੜੀ ਕਰਾਇ ਤੇ ਲਈ ਹੁਣ ਓਈ ਚਲਾਣੀ ਆ ਹੁਣ ਕੀ ਕਰਾਂਗੇ ਰੋਟੀ ਬਣਾਈ ਤੇ ਪਾਲਾਂਗੇ ਬੱਚੇ ਲੈ ਅੰਦਰ ਪਰ ਲੈ ਅੰਦਰ ਤਾਂ ਕੋਈ ਬੱਚੇ ਦਾ ਥੋੜੀ ਜਿੰਨੇ ਆਪਣੇ ਵਿਆਹੀ ਦੇ ਚੜਾਏ ਪੈਸੇ ਉਹ ਥੋੜਾ ਬੱਚੇ ਦਾ ਕੋਈ ਉਹਨੇ ਲਗਾਣਾ ਭਾਈ ਜਿੱਥੇ ਮਰਜ਼ੀ ਲੱਗਦੇ ਭਾਈ ਮੇਰੇ ਲੋ ਚੋਰੀ ਕਰਦੇ ਰਹੀ ਚੋਰੀਆਂ ਚਕਾਰੀਆਂ ਕਰੀਓ ਉਹ ਚੰਗੇ ਸਰਕਾਰ ਫੇਰ ਪਹੁੰਚੇ ਹਨ ਕਾਨੂੰਨ ਇਹ ਜਿਹੜਾ ਨਸ਼ਾ ਕਿੰਨਾ ਵਧਦਾ ਜਾ ਰਿਹਾ ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ ਨਸ਼ਾ ਕਿੰਨਾ ਵਧਦਾ ਜਾ ਰਿਹਾ ਨਸ਼ੇ ਬਾਰੇ ਕੁਝ ਹੋ ਨਹੀਂ ਆਇਆ ਇਹ ਗਰੀਬ ਤਾਂ ਰੋਟੀ ਖਾ ਰਿਆ ਕੋਈ ਰੋਟੀ ਵੀ ਖੋ ਲੋ ਤੇ ਫਿਰ ਬੰਦਾ ਚੋਰੀ ਕਰੇਗਾ ਚੋਰੀ ਕਿੰਨੀ ਵਧੀ ਹੋਈ ਹੈ ਮੋਬਾਈਲ ਰੋਜ਼ ਕੋਈ ਨਾ ਕੋਈ ਚੋਰੀ ਹੁੰਦਾ ਆ ਕੋਈ ਨਾ ਕੋਈ ਗੱਡੀ ਚੋਰੀ ਹੁੰਦੀ ਹੈ ਤਾਂ ਕੋਈ ਕਾਰਵਾਈ ਨਹੀਂ ਹੁੰਦੀ ਤੇ ਜਿਹੜਾ ਗਰੀਬ ਬੰਦਾ ਰੋਟੀ ਖਾ ਰਿਹਾ ਉਹਤੇ ਕਾਰਵਾਈ ਕਰਦੇ ਵੇ ਆ ਇਹ ਕਿੱਥੋਂ ਦਾ ਕਾਨੂੰਨ ਹੈ ਮੈਨੂੰ ਦੱਸੋ ਜੀ ਕਰ ਯੋ ਕਿ ਇੱਕ ਬੰਦਾ ਕਿਰਾਏ ਤੇ ਰਹਿ ਰਿਹਾ ਨੇ ਇਹ ਮਹੀਨੇ ਬਾਅਦ ਕਿਰਾਏਦਾਰ ਵੀ ਆ ਜਣੇ ਨੇ ਮੇਰੇ ਪਾਸ ਕੀ ਗੱਲ ਬਾਤ ਕੁਝ ਇਹ ਹੀ ਆ ਰਹੇ ਸਵੇਰੇ ਮੰਡੀਆਂ ਆ ਰਹੇ ਸਬਜ਼ੀ ਮੰਡੀਆਂ ਚੌਂਕ ਦੇ ਵਿੱਚ ਗੱਡੀਆਂ ਰੋਕ ਲਿਆ ਕਹਿੰਦਾ ਜੀ ਸਮਾਨ ਖੜਾ ਗਾ ਸਮਾਨ ਚੁੱਕੋ ਤੇ ਗੱਡੀਆਂ ਚਲਾਓ ਕਿੰਨੇ ਚਿਰ ਤੋਂ ਆ ਕੰਮ ਦੇ ਕੋਈ ਮੈਸੀ ਦੇ ਬਚਪਨ ਤੋਂ ਕਰਦੇ ਪਏ ਆ ਜੋ ਕੰਮ ਬਣਾਈ ਤੁਸੀਂ ਕਿੰਨੇ ਚਿਰ ਤੋਂ ਬਣਾ ਰਹੇ ਹੋ ਦੋ ਸਾਲ ਹੋ ਗਏ ਪਹਿਲਾਂ ਸਾਲਾਂ ਕਦੀ ਇਹੋ ਜਿਹਾ ਕੰਮ ਹੋਇਆ ਕਦੀ ਨਹੀਂ ਹੋਇਆ ਦੇਲੀ ਇੱਥੋਂ ਜਾਂਦੇ ਆਂ ਦੇਲੀ ਲੰਘਦੀ ਜੀ ਕਦੀ ਆਣੀ ਅੱਜ ਕਿਹਦੇ ਕੋਲ ਆਇਆ ਕਹਿੰਦਾ ਜੀ ਇਹ ਚਾਹੇ ਚਲਾਣਾ ਹੈ ਗੱਡੀਆਂ ਬੰਦ ਹੋਣੀਆਂਾਨੂੰ ਵਾਰਨਿੰਗ ਦੇਣੀ ਚਾਹੀਦੀ ਇੱਕ ਟਾਈਮ ਇੱਕ ਵਾਰ ਵਾਰਨਿੰਗ ਦਿੰਦੇ ਜੇ ਅਸੀਂ ਫੇਰ ਲੈ ਜਾਂਦੇ ਤੇ ਫੇਰ ਅਸੀਂ ਗੁਨਾਹਗਰ ਆਂ ਫੇਰ ਸਾਡੀ ਗਲਤੀ ਧੰਨਵਾਦ ਹੈ ਤੁਹਾਡੇ ਨਾਲ ਗਰੀਬ ਮਾਰ ਰਹੀ ਹੈ ਗਰੀਬ ਸ਼ਰਿਆਮ ਹੋ ਰਹੀ ਠੱਗਾ ਠੱਗਾ ਹੋ ਰਿਹਾ ਬੈਸਟ ਕੀ ਕਰੋਗੇ ਸਰ ਨਾ ਸਰ ਗੱਡੀ ਚੱਲ ਗਈ ਫੇਰ ਕੀ ਕਰਾਂਗੇ ਆ ਗਈ ਲੱਗ ਰਹੀ ਬਈ ਰੂਲ ਮੁਤਾਬਕ ਕੀਤੀ ਆ ਐ ਤੁਸੀਂ ਦੇਖ ਕੇ ਤੁਹਾਨੂੰ ਮੈਂ ਕਾਪੀ ਦੇ ਦੇਣਾ ਵੀ ਪੜ ਲਓ ਬਾਕੀ ਕੋਈ ਵੀ ਤੁਸੀਂ ਲੈਣਾ ਰੂਟ ਸੰਬੰਧੀ ਇਹ ਨਹੀਂ ਸੀ ਕਿ ਮੈਂ ਨਾਲ ਤੁਸੀਂ ਕਰ ਲੋ ਉਹਨਾਂ ਨਾਲ ਸੰਪਰਕ ਸਰ ਕਹਿੰਦੇ ਉਹ ਡੇਲੀ ਆਪਾਂ ਜਾਣਦੇ ਐਥੋਂ ਕਦੀ ਹੋਇਆ ਨਹੀਂ ਅੱਜ ਪਹਿਲੀ ਵਾਰ ਮੈਂ ਮੈਂ ਤੁਹਾਨੂੰ ਇਹ ਕਾਪੀ ਦੇ ਦੇਣਾ ਸਰਕੂਲਰ ਦੀ ਤੁਸੀਂ ਇਹਦੀ ਪੜ ਲਓ ਹੀ ਕੋਈ ਤੁਹਾਨੂੰ ਪਤਾ ਲੱਗ ਜੇ ਸਰਕੂਲਰ ਦੀ ਰੇੜੀ ਦਾ ਹੀ ਕਾਰਵਾਈ ਹੋਈ ਹੈ ਜਵਾੜੂ ਜਿੰਨੀਆਂ ਵੀ ਹੋ ਗਈਆਂ ਵਾ ਜਾਂ ਪੀਟਰ ਰੇੜੀ ਆ ਕੁਝ ਸਾਰਿਆਂ ਵਾ ਹੋਏਗੀ ਇਹ ਕਾਰਵਾਈ ਸ਼ਹਿਰ ਵਾਸੀਆਂ ਨੂੰ ਜਿਹੜੀ ਜਗਾੜੂ ਰੇੜੀਆਂ ਚਲਾਉਂਦੇ ਉਹਨਾਂ ਨੂੰ ਕੀ ਸਜ਼ਾ ਦਿੱਤੀ ਜਾਂਦਾ ਹੈ ਹਾਂਜੀ ਕੀ ਸਜ਼ਾ ਯਾ ਨਾ ਚਲਣ ਇਹਦੇ ਨਾਲ ਐਕਸੀਡੈਂਟ ਵੀ ਹੋ ਸਕਦਾ ਵਾ ਇਹਦੇ ਜਾਨੀ ਨੂੰ ਖਾਨੀ ਵੀ ਹੋ ਸਕਦਾ ਵਾ ਅੱਜ ਤਿੰਨ ਕਰਤੀਆਂ ਆਪਾਂ ਇਹਨਾਂ ਤੇ ਇਹ ਲਗਾਤਾਰ ਕਰ ਰਵਿਆ ਲੁਗੇਗੀ ਚੱਲੇਗੀ ਕਿ ਸਰ ਬੋਨ ਹੋ ਰਹੀ ਹੈ ਕੀ ਬੋਨ ਹੋ ਰਹੀ ਹੈ ਜੁਰਮਾਨਾ ਬਹੁਤ ਜ਼ਿਆਦਾ ਲੱਗਿਆ ਜਾ ਰਿਹਾ ਹੈ ਦੇਖੋ ਜੀ ਅਦੇ ਵਿੱਚ ਜੋ ਮਸ਼ੀਨ ਨੇ ਆਪਣਾ ਦਸਰਾ ਮਸ਼ੀਨ ਨੇ ਜੁਰਮਾਨਾ ਪਾਣਾ ਅਈ ਪਰਸਨਲ ਨਹੀਂ ਕੁਝ ਵੀ ਲਿਖ ਕੇ ਬਾਸ ਦੇ ਦੇ ਜੋ ਮਸ਼ੀਨ ਨੇ ਵੀ ਚਪਾ ਪਰਦੇ ਆ ਕਿ ਉਹਨਾਂ ਕੋਲ ਜਿਹੜਾ ਕਾਗਜ਼ ਨਹੀਂ ਹੈਗਾ ਜੋ ਮਸ਼ੀਨ ਨੇ ਜੁਰਮਾਨਾ ਉਹ ਹੀ ਨਿਕਲ ਕੇ ਆਏਗਾ ਕਿਹੜੀਆਂ ਗੱਟੀਆਂ ਦੇਖੀਗੇ ਉਸ ਤੇ ਨੰਬਰ ਵੀ ਨਹੀਂ ਲੱਗੇਗੀ ਤੁਹਾਨੂੰ ਬੱਲੇ ਤੁਹਾਡੇ ਸਾਹਮਣੇ ਆ ਉਹਨਾਂ ਨੂੰ ਵੀ ਬਾਊਟ ਆਰਟੀ ਦਾ ਵੀ ਇਹ ਆ ਵੀ ਜੁਰਮਾਨਾ ਜੀ